ਯੋ ਵੀਰ ਛੇਵੀਂ ਕੇ ਵਿੱਚ ਪੜ੍ਹ ਰਹੀ ਥੀ, ਕਹੇ ਮੈਂ ਡਾਕਟਰ ਬਣਾਂਗੀ। ਦਸਵੀਂ ਵਿੱਚ ਕਹਿ ਰਹੀ, ਕਹਾ ਇੰਜੀਨੀਅਰ ਬਣਾਂਗੀ। ਬਾਰ੍ਹਵੀਂ ਕੇ ਵਿੱਚ ਮਾ ਕਹਿ ਰਹੀ, ਕਹਾ ਕੈਨੇਡਾ ਜਾ ਕੇ ਪੜ੍ਹਾਂਗੀ। ਇਬ ਕੈਨੇਡਾ ਕੇ ਵਿੱਚ ਦੋ ਸਾਲ ਕਾ ਕੋਰਸ ਕੱਲ ਪੂਰਾ ਹੋਇਆ ਔਰ ਮੈਨੂੰ ਟੈਲੀਫੋਨ ਆਇਆ ਔਰ ਕਹਿ ਰਹੀ, ਕਹਾ ਲਾਡੇ, ਮੈਂ ਤੇਰੇ WhatsApp ਕੇ ਉੱਪਰ ਨਾ ਕਹਾ ਚੀਮੂ ਕਾ ਲਿੰਕ ਭੇਜਿਆ, ਕਹਾ ਇਸ ਨੂੰ ਡਾਊਨਲੋਡ ਕਰ ਲੈ, ਵੀਹ ਡਾਲਰ ਤੈਨੂੰ ਬਣ ਜੇਗੇ, ਤੀਹ ਡਾਲਰ ਕਹੇ ਮੈਨੂੰ ਬਣ ਜੇਗੇ। ਔਰ ਜੇ ਕਹੇ ਲਿੰਕ ਤੂੰ ਨਾ ਓਪਨ ਕਰਿਆ, ਤੇਰੇ ਗੈਲ ਗੱਲ ਕਰਨ ਵਾਲਾ ਕੰਮ ਸਾਰਾ ਬਲੌਕ ਕਰ ਦੇਣਾ। ਦੱਸ, ਪੱਚੀ ਪੱਚੀ ਲੱਖ ਰੁਪਇਆ ਲਾ ਕਾ ਤੀਹ ਤੀਹ ਡਾਲਰ ਇਬ ਚੀਮੂ ਪਾ ਕਮਾਂਦੀ ਫਿਰ ਰਹੀ। ਔਰ ਇਬ ਇਸ ਨੂੰ ਕਿਆ ਪਤਾ ਵੀ ਲਾਡਾ ਤੋਂ ਸੱਚਾ ਪਿਆਰ ਪਾਣ ਖਾਤਰ ਪਹਿਲਾਂ ਹੀ ਸੱਤ ਅੱਠ ਕੁੜੀਆਂ ਕੇ ਭੇਜੇ ਵੇ ਲਿੰਕਾਂ ਪਾ ਚੀਮੂ ਅਕਾਊਂਟ ਬਣਾਈ ਬੈਠਿਆ ਵੀਰ।